ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Chahal Dairy Farm Mansa ਤੇ। ਅੱਜ ਦੀ ਵੀਡੀਓ ਬਈ ਬਹੁਤ ਘੈਂਟ ਹੋਣ ਵਾਲੀ ਹੈ। ਆਪਾਂ ਫਾਰਮ ਦੇ ਵਿੱਚੋਂ ਵਹਿੜ ਦਿਖਾਵਾਂਗੇ ਤੁਹਾਨੂੰ, ਪੰਤਾਲੀ ਕਿਲੋ ਮਾਂ ਦੇ ਦੁੱਧ ਦਾ ਰਿਕਾਰਡ ਹੈ ਤੇ ਪੂਰੀ ਬਰੀਡ ਵਾਲੀ ਵਹਿੜ ਦਿਖਾਵਾਂਗੇ। ਚੈਨਲ ਸਭ ਤੋਂ ਪਹਿਲਾਂ ਆਪਣਾ ਸਬਸਕ੍ਰਾਈਬ ਕਰ ਲਿਓ ਤੇ ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਤੇ ਵੀਰਾਂ ਦਾ ਬਈ ਪਿੰਡ ਸੁਣ ਲਓ ਪਹਿਲਾਂ, ਤੇ ਪਿੰਡ ਹੈਗਾ ਗਾ ਸ਼ੇਰੋਂ ਮਾਡਲ ਟਾਊਨ, ਜ਼ਿਲ੍ਹਾ ਸੰਗਰੂਰ ਆ ਤੇ ਨੇੜੇ ਬਈ ਸੁਨਾਮ ਸ਼ਹਿਰ ਆ ਜਾਂਦਾ ਹੈਗਾ। ਤੇ ਵੀਰਾਂ ਦਾ ਮੋਬਾਇਲ ਨੰਬਰ ਹੈ ਬਾਹਠ ਅੱਠ ਸੌ ਤੇਤੀ ਜ਼ੀਰੋ ਟ੍ਰਿਪਲ ਸੈਵਨ ਇੱਕ। ਤੇ ਹੁਣ ਬਈ ਗੱਲ ਕਰਦੇ ਹਾਂ, ਆਹ ਖੀਰੀ ਵਹਿੜ ਹੈ ਤੇ ਚਾਰ ਪੰਜ ਦਿਨ ਇਹਦੇ ਬਾਕੀ ਨੇ। ਜੈਗ ਦਾ ਇਹਦੇ ਸੀਮਨ ਜਿਹੜਾ ਲੱਗਿਆ ਹੋਇਆ, ਜੈਗ ਤੋਂ ਗੱਭਣ ਹੈਗੀ। ਪੰਤਾਲੀ ਕਿੱਲੋ ਬਈ ਇਹਦੇ ਮਾਂ ਦਾ ਦੁੱਧ ਰਿਕਾਰਡ ਹੈ ਤੇ ਇਹ ਬਈ ਆਪ ਨਾ ਰੈੱਡ ਬੁੱਲ ਦੀ ਹੈ। ਤੇ ਜਿਵੇਂ ਕਿ ਇਹਦੇ ਚਾਰ ਪੰਜ ਦਿਨ ਹਜੇ ਰਹਿੰਦੇ ਨੇ। ਥਣ ਥੁਣ ਬਈ ਵਧੀਆ ਕੱਢਿਆ ਹੈਗਾ, ਚੈੱਕ ਕਰੋ ਤੁਸੀਂ ਆਰਡਰ ਕੁਆਲਿਟੀ। ਤੇ ਹਾਈਟ ਬਈ ਪੂਰੀ ਫੁੱਲ ਹੈ, ਕੱਦ ਵਜਨ ਪੂਰਾ ਹੈ, ਬਿਊਟੀ ਦੀ ਬਈ ਕੋਈ ਘਾਟ ਨਹੀਂ ਬੈੜ ਦੇ ਵਿੱਚ। ਆਹ ਦੇਖੋ ਤੁਸੀਂ ਫੇਸ ਵੀ, ਤੇ ਬਹੁਤ ਸੋਹਣੀ ਵਹਿੜ ਹੈ ਬਈ ਤੇ ਚੰਗਾ ਦੁੱਧ ਦੇ ਦੂਗੀ। ਤੇ ਬਰੀਡ ਤੇ ਵੀ ਜੇ ਕਿਸੇ ਵੀਰ ਨੇ ਕੋਈ ਕੰਮ ਕਰਨਾ ਹੈ ਨਾ, ਜਰਸੀ ਦੇ ਵਿੱਚ ਆ ਗਈ ਤੇ ਚੰਗੀ ਵਹਿੜ ਹੈਗੀ। ਤੇ ਬਾਕੀ ਆਰਡਰ ਦੇਖੋ ਬਈ ਕਿਰਾਂ ਤੁਸੀਂ ਕਿੰਨਾ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ। ਤੇ ਬਈ ਰੇਟ ਆ ਜਿਹੜਾ ਬਾਈ ਨੂੰ ਆਪਾਂ ਪੁੱਛਿਆ ਤੇ ਬਾਈ ਕਹਿੰਦੇ ਵੀ ਰੇਟ ਆਪਾਂ ਕਰਾਂਗੇ ਬਿਲਕੁਲ ਜਾਇਜ਼ ਤੇ ਪਰ ਫੋਨ 'ਤੇ ਕਰਾਂਗੇ, ਕਿਉਂਕਿ ਕਈ ਵਾਰ ਬਾਈ ਕੋਈ ਵੇਚਣ ਵਾਲਾ ਵੀਰ, ਵਪਾਰੀ ਵੀਰ ਵੀ ਲੈ ਜਾਂਦਾ ਪਸ਼ੂ ਹੈ ਨਾ, ਫਿਰ ਰੇਟ ਦਾ ਜਿਹੜਾ ਤਾਂ ਕਰਕੇ ਕਹਿੰਦੇ ਇਸ਼ੂ ਆ ਥੋੜ੍ਹਾ, ਰੇਟ ਆਪਾਂ ਜਾਇਜ਼ ਕਰਾਂਗੇ ਬਿਲਕੁਲ। ਤੇ ਬਿਊਟੀਨੈਸ ਦੀ ਕੋਈ ਘਾਟ ਨਹੀਂ ਹੈਗੀ ਬਈ, ਚੈੱਕ ਕਰੋ ਕੁਆਲਿਟੀ। ਕਿਸੇ ਵੀਰ ਨੂੰ ਵਹਿੜ ਪਸੰਦ ਹੈ, ਮੋਬਾਇਲ ਨੰਬਰ ਵੀਰ ਦਾ ਥੱਲੇ ਸਕਰੀਨ 'ਤੇ ਵੀ ਲਾਇਆ ਤੇ ਆਪਾਂ ਵੀਡੀਓ ਦੇ ਵਿੱਚ ਵੀ ਬੋਲ ਦਿੱਤਾ, ਉਹ ਵੀਰਾਂ ਨੂੰ ਸੰਪਰਕ ਕਰ ਲਿਓ। ਤੇ ਇੱਕ ਗੱਲ ਹੋਰ ਹੈ ਵੀ ਵੀਰਾਂ ਲਵੇ ਹੈ ਨਾ ਬੱਸੀਆਂ ਵਿਕਾਊ ਹੁੰਦੀਆਂ ਨੇਗੀਆਂ, ਗਾਵਾਂ ਵੀ ਹੁੰਦੀਆਂ ਨੇ। ਫਾਰਮ ਦੇ ਨਾਲ ਨਾਲ ਥੋੜ੍ਹਾ ਬਹੁਤਾ ਲਾ ਲਓ ਵੀ ਪਸ਼ੂ ਇਹ ਘਰੇਲੂ ਵੇਚ ਵੀ ਦਿੰਦੇ ਨੇ ਤੇ ਝੋਟੀਆਂ ਵੀ ਨੇ, ਕੱਟੀਆਂ ਵੀ ਹੁੰਦੀਆਂ ਨੇ। ਤੇ ਬਾਕੀ ਧੰਨਵਾਦ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਚੰਗੀਆਂ ਤੋਂ ਚੰਗੀਆਂ ਵੀਡੀਓ ਆਪਾਂ ਤੁਹਾਨੂੰ ਪਾਵਾਂਗੇ। ਤੇ ਵੀਰਾਂ ਦੀਆਂ ਬੱਸੀਆਂ ਬਈ ਜਿੱਤੀਆਂ ਵੀ ਹੋਈਆਂ ਨੇ, ਭੇਵੇ ਮੇਲੇ 'ਤੇ ਵੀ ਜਿੱਤੀ ਸੀਗੀ ਇਹਨਾਂ ਦੀ ਬੱਸੀ। ਤੇ ਕਿਸੇ ਨੂੰ ਵੀ ਬੈੜ ਪਸੰਦ ਆ ਫੋਨ ਲਾ ਲਿਓ ਜੀ। ਧੰਨਵਾਦ।